ਪੰਜਾਬੀ ਦੇ ਮਸ਼ਹੂਰ ਕਾਮੇਡੀਅਨ ਜਸਵਿੰਦਰ ਸਿੰਘ ਭੱਲਾ ਦਾ ਅੱਜ ਹੋਵੇਗਾ ਬਲੌਂਗੀ ਵਿਖੇ ਸੰਸਕਾਰ। ਦੱਸ ਦਈਏ ਕਿ ਕੱਲ ਬਹੁਤ ਹੀ ਦੁੱਖ ਭਰੀ ਖਬਰ ਜਿਹੜੀ ਵਾਇਰਲ ਹੋ ਰਹੀ ਸੀ ਕਿ ਕਾਮੇਡੀਅਨ ਦੇ ਬਾਦਸ਼ਾਹ, ਕਾਮੇਡੀ ਦੇ ਬਾਦਸ਼ਾਹ ਜਸਵਿੰਦਰ ਭੱਲਾ ਜੀ ਇਸ ਦੁਨੀਆ ਤੇ ਨਹੀਂ ਰਹੇ। ਲੇਕਿਨ ਜਦੋਂ ਹੀ ਇਹ ਖਬਰ ਆਈ ਤਾਂ ਤੁਸੀਂ ਯਕੀਨ ਕਰਕੇ ਜਾਣਿਓ ਕਿ ਪੰਜਾਬ ਤਾਂ ਜਿਹੜਾ ਸੋਗ ਦੀ ਲਹਿਰ ਦੇ ਵਿੱਚ ਨਜ਼ਰ ਆਇਆ, ਲੇਕਿਨ ਪੂਰੀ ਦੁਨੀਆ ਦੇ ਵਿੱਚ ਜਿੱਥੇ-ਜਿੱਥੇ ਜਸਵਿੰਦਰ ਭੱਲਾ ਜੀ ਨੂੰ ਚਾਹੁਣ ਵਾਲੇ ਸੀ, ਉਹਨਾਂ ਦੀ ਐਕਟਿੰਗ ਦੇ ਦੀਵਾਨੇ ਸੀ, ਉਹਨਾਂ ਦੀ ਕਾਮੇਡੀ ਦੇ ਦੀਵਾਨੇ ਸੀ, ਹਰ ਇੱਕ ਨੇ ਮਤਲਬ ਇਸ ਖਬਰ ਦਾ ਦੁੱਖ ਮਨਾਇਆ ਕਿ ਅਜਿਹੀ ਖਬਰ ਕਿਉਂ ਆਈ। ਔਰ ਜਿੱਥੇ ਸਾਥੀ ਕਲਾਕਾਰਾਂ ਦੀ ਗੱਲ ਹੈ ਤੇ ਸਾਥੀ ਕਲਾਕਾਰਾਂ ਦੇ ਵਿੱਚ ਬੜੀ ਕਹਿ ਸਕਦੇ ਹਾਂ ਕਿ ਮਾਯੂਸੀ ਨਜ਼ਰ ਆ ਰਹੀ ਹੈ, ਕਿਉਂਕਿ ਉਹ ਸਾਥ ਜਿਹੜਾ ਹਮੇਸ਼ਾ ਇੱਕ ਦੂਜੇ ਨੂੰ ਹਸਾਉਂਦਾ ਰਹਿੰਦਾ ਸੀਗਾ ਔਰ ਮਾੜੀ ਜਿਹੀ ਵੀ ਕੋਈ ਪ੍ਰੋਬਲਮ ਆਉਂਦੀ ਸੀ ਤੇ ਜਦੋਂ ਜਸਵਿੰਦਰ ਭੱਲਾ ਜੀ ਦੇ ਨਾਲ ਕੋਈ ਗੱਲਬਾਤ ਕਰਦਾ ਹੈ ਤਾਂ ਉਹਨਾਂ ਦੀ ਗੱਲਬਾਤ ਤੋਂ ਉਹ ਸਾਰੇ ਦੁੱਖ ਭੁੱਲ ਜਾਂਦੇ। ਸੋ ਦੋਸਤੋ, ਜਸਵਿੰਦਰ ਭੱਲਾ ਇਹਨਾਂ ਦਿਨਾਂ ਦੇ ਵਿੱਚ ਬੇਵਕਤੀ ਜਿਹੜੀ ਮੌਤ ਹੈ ਉਸ ਦਾ ਸ਼ਿਕਾਰ ਹੋਏ ਨੇ। ਹਾਲਾਂਕਿ ਬਿਮਾਰੀ ਦੇ ਕਾਰਨਾਂ ਕਰਕੇ ਉਹ ਐਡਮਿਟ ਸੀਗੇ, ਲੇਕਿਨ ਐਡਮਿਨਿਸਟ੍ਰੇਸ਼ਨ ਖਾਸ ਕਰਕੇ ਹਸਪੀਟਲ ਦੀ, ਉਹਨਾਂ ਨੇ ਬੜੀ ਸ਼ਿੱਦਤ ਦੇ ਨਾਲ ਜਸਵਿੰਦਰ ਭੱਲਾ ਜੀ ਦਾ ਇਲਾਜ ਕੀਤਾ, ਲੇਕਿਨ ਹੋਣਾ ਉਹੀ ਹੈ ਜੋ ਅਕਾਲ ਪੁਰਖ ਨੂੰ ਮਨਜ਼ੂਰ ਹੈ। ਸੋ ਅੱਜ ਬਲੌਂਗੀ ਵਿਖੇ ਦੁਪਹਿਰ 1 ਵਜੇ ਉਹਨਾਂ ਦਾ ਸੰਸਕਾਰ ਕੀਤਾ ਜਾਏਗਾ। ਇਸ ਸੰਸਕਾਰ ਦੇ ਵਿੱਚ ਇਲਾਕੇ ਦੀਆਂ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਹਾਜ਼ਰ ਹੋਣਗੀਆਂ। ਔਰ ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਇਸ ਤੇ ਦੁੱਖ ਵਿਅਕਤ ਕੀਤਾ ਹੈ ਕਿ ਇਹ ਅਜਿਹੀ ਖਬਰ ਨੇ ਸਾਰੀ ਦੁਨੀਆ ਦੇ ਵਿੱਚ ਇਹ ਖਬਰ ਸੁਣ ਕੇ ਮਾਯੂਸੀ ਫੈਲ ਗਈ ਹੈ। ਸੋ ਕਿਤੇ ਨਾ ਕਿਤੇ, ਕਿਉਂਕਿ ਜੇ ਭਗਵੰਤ ਮਾਨ ਦੀ ਗੱਲ ਕਰੀਏ ਤੇ ਬਹੁਤ ਇਕੱਠੇ ਇਹਨਾਂ ਨੇ ਕੰਮ ਕੀਤਾ ਹੋਇਆ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਮਿੱਤਰ ਵੀ ਨੇ। ਔਰ ਅੱਜ ਜਦੋਂ ਇਹ ਖਬਰ ਮਤਲਬ ਆਉਂਦੀ ਹੈ ਤਾਂ ਸੱਚਮੁੱਚ ਬਹੁਤ ਦੁੱਖ ਲੱਗਦਾ ਹੈ, ਕਿਉਂਕਿ ਜਸਵਿੰਦਰ ਭੱਲਾ ਜੀ ਸਿਰਫ ਅਜੇ 65 ਸਾਲ ਦੀ ਉਮਰ ਦੇ ਵਿੱਚ, 1960 ਦਾ ਇਹਨਾਂ ਦਾ ਬਰਥ ਹੈ, 65 ਈਅਰ ਓਲਡ ਹੈ, ਕੋਈ ਜ਼ਿਆਦਾ ਉਮਰ ਨਹੀਂ ਹੈ, ਅਜੇ ਤਾਂ ਕੰਮ ਬਹੁਤ ਕਰਨਾ ਸੀ। ਕੱਲ ਮੈਂ ਕਰਮਜੀਤ ਅਨਮੋਲ ਜੀ ਗੱਲਬਾਤ ਸੁਣ ਰਿਹਾ ਸੀ ਔਰ ਉਹ ਦੱਸ ਰਿਹਾ ਸੀ ਕਿ ਕਦੇ ਵੀ ਉਹਨਾਂ ਨੇ ਜੂਨੀਅਰ ਕਲਾਕਾਰਾਂ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਤੁਸੀਂ ਜੂਨੀਅਰ ਹੋ। ਹਰ ਇੱਕ ਨੂੰ ਬੜੇ ਪਿਆਰ ਦੇ ਨਾਲ ਦੱਸਦੇ, ਹਰ ਇੱਕ ਨੂੰ ਬੜੇ ਪਿਆਰ ਦੇ ਨਾਲ ਕੁਝ ਗੱਲ ਸਮਝਾਉਂਦੇ, ਭਾਵੇਂ ਉਹ ਜੂਨੀਅਰ ਹੈ ਭਾਵੇਂ ਸੀਨੀਅਰ ਹੈ। ਇੰਨੀ ਇੰਨੀ ਸ਼ਿੱਦਤ ਦੇ ਨਾਲ ਮਤਲਬ ਜਿਹੜੇ ਕਲਾਕਾਰ ਹੈ ਉਹਨਾਂ ਦੀ ਰਿਸਪੈਕਟ ਕਰਦੇ ਸੀ ਬਤੌਰ ਸੀਨੀਅਰ, ਕਿਉਂਕਿ ਸੀਨੀਅਰ ਕਲਾਕਾਰ ਹੋਣ ਦੇ ਨਾਤੇ ਉਹਦਾ ਵੀ ਫਰਜ਼ ਬਣਦਾ ਹੈ ਕਿ ਜੂਨੀਅਰ ਕਲਾਕਾਰਾਂ ਨਾਲ ਪਿਆਰ ਤੇ ਇੱਜ਼ਤ ਨਾਲ ਪੇਸ਼ ਆਵੇ। ਸੋ ਉਸ ਕੜੀ ਦੇ ਵਿੱਚੋਂ ਜੇ ਲਾਇਆ ਜਾਵੇ ਤਾਂ ਜਸਵਿੰਦਰ ਭੱਲਾ ਜੀ ਨੰਬਰ 1 ਤੇ ਰਹੇ ਨੇ। ਉਹਨਾਂ ਨੇ ਹਮੇਸ਼ਾ ਜੂਨੀਅਰ ਨੂੰ ਆਪਣਾ ਭਰਾ ਸਮਝਿਆ ਹੈ, ਆਪਣੇ ਬੱਚਿਆਂ ਦੀ ਤਰ੍ਹਾਂ ਉਹਨਾਂ ਨੂੰ ਡੀਲ ਕੀਤਾ ਹੈ, ਸਮਝਾਇਆ ਹੈ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਸ ਕਰਕੇ ਆ ਦੋਸਤੋ ਕਿ ਅੱਜ ਜਸਵਿੰਦਰ ਭੱਲਾ ਜੀ ਸਰੀਰਕ ਤੌਰ ਤੇ ਸਾਡੇ ਦਰਮਿਆਨ ਨਹੀਂ ਰਹੇ। ਦੁਰਾਹੇ ਦੀ ਧਰਤੀ ਤੇ ਇਹਨਾਂ ਦਾ ਜਨਮ ਹੋਇਆ ਔਰ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਕਾਮੇਡੀ ਕਲਾਕਾਰ ਦੇ ਤੌਰ ਤੇ ਇਹਨਾਂ ਨੇ ਪਹਿਲਾਂ ਕੈਸਟਾਂ ਕੱਢੀਆਂ, ਚਾਚਾ ਚਤਰ ਸਿੰਘ ਜੀ ਦੇ ਨਾਮ ਤੇ ਬੜੇ ਮਸ਼ਹੂਰ ਹੋਏ ਨੇ। ਛਣਕਾਟਾ, ਛਣਕਾਟੇ ਦੇ ਕਈ ਵੋਲੀਅਮ ਕੱਢੇ ਨੇ ਇਹਨਾਂ ਨੇ ਔਰ ਕਾਮੇਡੀ ਦੇ ਵਿੱਚ ਤਾਂ ਇੰਨੀ ਟਾਈਮਿੰਗ ਇਹਨਾਂ ਦੀ ਸੀਗੀ, ਬਤੌਰ ਥੀਏਟਰ ਕਲਾਕਾਰ ਮੈਂ ਵੀ ਦੇਖਦਾ ਰਹਿੰਦਾ ਸੀ ਕਿ ਇੰਨੀ ਟਾਈਮਿੰਗ ਸੀਗੀ ਕਿ ਮਤਲਬ ਜੋ ਗੱਲ ਕਹਿਣੀ ਆ, ਉਹ ਪੰਚ ਜਿਹੜਾ ਹੈ ਉਹ ਪੂਰੀ ਦੁਨੀਆ ਨੂੰ ਸਮਝ ਆਉਂਦਾ ਸੀ। ਸੋ ਇਸ ਕਰਕੇ ਅੱਜ ਬਲੌਂਗੀ ਦੇ ਵਿਖੇ ਉਹਨਾਂ ਦਾ 1 ਵਜੇ ਦਾ ਸੰਸਕਾਰ ਹੈ। ਔਰ ਦੋਸਤੋ, ਸੰਸਕਾਰ ਸ਼ਬਦ ਇਸ ਤਰ੍ਹਾਂ ਹੈ ਕਿ ਜੋ ਆਇਆ ਸੋ ਚੱਲਸੀ, ਜੋ ਇਸ ਸੰਸਾਰ ਦੇ ਵਿੱਚ ਆਇਆ ਹੈ, ਉਹਨੇ ਇੱਕ ਨਾ ਇੱਕ ਦਿਨ ਤਾਂ ਜਾਣਾ ਹੀ ਹੁੰਦਾ ਹੈ। ਸੋ ਬੇਵਕਤੀ ਮੌਤ ਜਿਹੜੀ ਜਸਵਿੰਦਰ ਭੱਲਾ ਦੀ ਹੈ, ਉਸ ਦੇ ਨਾਲ ਕਾਫੀ ਦੁੱਖ ਲੱਗਾ, ਪਰੇਸ਼ਾਨੀ ਹੋਈ ਹੈ ਕਿ ਅਜੇ ਬਹੁਤ ਸਾਰੇ ਪ੍ਰੋਜੈਕਟ ਅਜਿਹੇ ਸਨ ਜਿਹੜੇ ਕਿ ਉਹਨਾਂ ਨੇ ਕਰਨੇ ਸਨ, ਜਿਹੜੇ ਕਿ ਅਧੂਰੇ ਸਨ। ਕੱਲ੍ਹ ਇੱਕ ਕਲਾਕਾਰ ਵੀ ਦੱਸ ਰਿਹਾ ਸੀਗਾ ਕਿ ਅਸੀਂ ਤਾਂ ਸਕ੍ਰਿਪਟਾਂ ਤੇ ਕੰਮ ਕਰ ਰਹੇ ਹਾਂ ਔਰ ਕੈਰੀ ਔਨ ਜੱਟਾ ਦਾ ਅਗਲਾ ਮਤਲਬ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਨੂੰ ਦੁਨੀਆ ਨੇ ਬਹੁਤ ਪਸੰਦ ਕੀਤਾ ਹੈ। ਔਰ ਸੱਚਮੁੱਚ ਮੈਂ ਵੀ, ਸਿਰਫ ਮੈਂ ਵੀ ਜੇ ਕੀਤਾ ਹੈ ਤਾਂ ਕੈਰੀ ਔਨ ਜੱਟਾ ਨੂੰ ਕੀਤਾ ਹੈ, ਕਿਉਂਕਿ ਉਹਦੇ ਵਿੱਚ ਟਾਈਮਿੰਗ ਸੀ, ਇੱਕ ਸਕ੍ਰਿਪਟ ਸੀ, ਕਲਾਕਾਰ ਸੀਗੇ। ਲੇਕਿਨ ਉਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਬਹੁਤ ਜ਼ਰੂਰੀ ਹੈ। ਬਾਕੀ ਕਲਾਕਾਰਾਂ ਬਾਰੇ ਮੈਂ ਤਾਂ ਇੰਨਾ ਹੀ ਕਹਾਂਗਾ ਕਿ ਜਸਵਿੰਦਰ ਭੱਲਾ ਜੀ ਦੇ ਜਾਣ ਦੇ ਨਾਲ ਪੰਜਾਬੀ ਇੰਡਸਟਰੀ ਕਿਤੇ ਨਾ ਕਿਤੇ ਅਧੂਰੀ ਜਾਪਦੀ ਹੈ, ਕਿਉਂਕਿ ਮੇਹਰ ਮਿੱਤਰ ਜੀ ਤੋਂ ਬਾਅਦ ਜਸਵਿੰਦਰ ਭੱਲਾ ਜੀ ਇੱਕ ਨਾਮਵਰ ਕਲਾਕਾਰ ਸਨ। ਸੋ ਅੱਜ ਬੜੀ ਦੁੱਖ ਭਰੀ ਖਬਰ ਹੈ ਕਿ ਅੱਜ ਉਹਨਾਂ ਦਾ ਸੰਸਕਾਰ ਹੈ ਔਰ ਪਰਿਵਾਰਿਕ, ਰਿਸ਼ਤੇਦਾਰ, ਯਾਰ ਦੋਸਤ, ਕਲਾਕਾਰ ਜਿਹੜੇ ਨੇ ਉਹ ਪੂਰੇ ਜਿੱਥੋਂ ਜਿੱਥੋਂ ਆਉਣਾ ਚਾਹੁੰਦੇ ਨੇ, ਆ ਰਹੇ ਨੇ। ਪੰਜਾਬੀ ਇੰਡਸਟਰੀ ਦੇ ਕਲਾਕਾਰ ਬਹੁਤ ਨੇ। ਔਰ ਤੂੰ ਤੁਰ ਜਾਣਾ ਸੀ ਅਜੇ ਤੇਰਾ ਵਕਤ ਨਹੀਂ ਸੀਗਾ ਜਸਵਿੰਦਰ ਜੀ। ਇਹ ਬੜੇ ਟਾਈਟਲਾਂ ਦੇ ਅਧੀਨ ਬਹੁਤ ਸਾਰੀਆਂ ਗੱਲਾਂ ਬਾਤਾਂ ਲਿਖੀਆਂ ਜਾ ਰਹੀਆਂ ਨੇ ਕਿ ਬੇਵਕਤੀ ਮੌਤ ਨੇ ਸਾਡੇ ਕੋਲੋਂ ਯਾਰ ਖੋਹ ਲਿਆ। ਕੋਈ ਕੁਛ ਲਿਖ ਰਿਹਾ, ਕੋਈ ਕੁਛ ਲਿਖ ਰਿਹਾ, ਕਿਉਂਕਿ ਇਹ ਜਸਵਿੰਦਰ ਭੱਲਾ ਜੀ ਦੀ ਇੱਕ ਖਾਸੀਅਤ ਸੀ ਕਿ ਜਿਸ ਦੇ ਨਾਲ ਵੀ ਉਹ ਪਹਿਲੀ ਵਾਰ ਮੁਲਾਕਾਤ ਕਰਦਾ ਹੈ ਔਰ ਉਸੇ ਦਾ ਹੀ ਹੋ ਜਾਂਦਾ ਸੀ। ਇਹ ਕਲਾਕਾਰ ਦੇ ਵਿੱਚ ਬਹੁਤ ਵੱਡਾ ਗੁਣ ਹੁੰਦਾ ਹੈ। ਔਰ ਬਹੁਤ ਸਾਰੇ ਕਲਾਕਾਰ ਹੈ ਜਿਹੜੇ ਕਿ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ। ਚਲੋ, ਉਹਨਾਂ ਦੀ ਆਪਣੀ ਹੈਬਿਟਸ ਹੈ, ਉਹਨਾਂ ਦੀ ਆਪਣੀ ਕਹਿ ਸਕਦੇ ਆ ਕਿ ਸੋਚ ਹੈ ਕਿ, ਪਰ ਨਹੀਂ, ਜਸਵਿੰਦਰ ਭੱਲਾ ਜੀ ਵਰਗਾ ਕੋਈ ਵੀ ਕਲਾਕਾਰ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਦੀ ਕਲਾ ਦੀ ਜੇ ਗੱਲ ਕਰੀਏ, ਇਹਨਾਂ ਦੀ ਐਕਟਿੰਗ ਦੀ ਗੱਲ ਕਰੀਏ ਤਾਂ ਬਾਕਮਾਲ ਸੀ। ਸੋ ਅੱਜ ਬਾਲ ਮੁਕੰਦ ਸ਼ਰਮਾ ਜੀ ਬੜੇ ਉਦਾਸ ਨੇ ਔਰ ਬੜੇ ਚੁੱਪਚਾਪ ਨੇ ਔਰ ਉਹਨਾਂ ਨੂੰ ਉਹ ਸਾਰਾ ਹੀ ਕੀਤਾ ਹੋਇਆ ਸਟਰਗਲ ਜਿਹੜਾ ਹੈ ਉਹ ਯਾਦ ਆ ਰਿਹਾ ਹੈ ਔਰ ਸੱਚਮੁੱਚ ਇਹ ਨਾ ਭੁੱਲਣ ਵਾਲਾ ਇੱਕ ਵਿਛੋੜਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।